ਵੀਡੀਓ ਦੇਖ ਰਹੇ ਮਿੱਤਰ ਪਿਆਰੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਈ ਸਵੇਰ ਦਾ ਟਾਈਮ ਹੋ ਗਿਆ, 9 ਵਜੇ ਆ, 9 ਵਜੇ ਦਾ। ਤੇ ਬਈ ਆਪਾਂ ਆ ਗਏ ਖੇਤ 'ਚ, ਕਿਉਂਕਿ ਕਮ ਜਿਹੜਾ ਰਹਿ ਗਿਆ ਸੀਗਾ, ਇਸ ਸਾਈਡ ਤੇ ਆਪਾਂ ਮੱਕਾ ਲਾ ਦਿੱਤਾ ਸੀਗਾ ਤੇ ਆਹ ਇੱਧਰ ਥੋੜ੍ਹਾ ਰਹਿ ਗਿਆ ਸੀ ਮੱਕਾ ਲਾਉਣ ਵਾਲਾ। ਵਾ ਜਿਸ ਸਾਈਡ ਤੇ ਡੰਡੀਆਂ ਰਹਿ ਗਈਆਂ, ਡੰਡੀਆਂ ਤੋਂ ਦੂਸਰੇ ਸਾਈਡ ਤੇ, ਕਿਉਂਕਿ ਇਸ ਸਾਈਡ ਤੋਂ ਆਪਣੇ ਸਾਰੇ ਗੁੱਲਾਂ ਤੋਂ ਬਾਹਰ ਜਿਹੜਾ ਹੁੰਦਾ, ਆਪਣੇ ਵੱਟਾਂ ਬਣਾਉਣੀਆਂ ਰਹਿ ਜਾਂਦੀਆਂ ਤੇ ਵੱਟਾਂ ਵਾਲੀ ਜਗ੍ਹਾ ਤੇ ਜਿਹੜਾ ਆਪਾਂ ਜਿਹੜਾ ਇੱਥੇ ਜਿਹੜਾ ਇਸ ਜਗ੍ਹਾ ਤੇ ਹੈਗਾ ਮੱਕਾ ਲਾਵਾਂਗੇ ਤੇ ਕੁਝ ਆਹ ਜਿਹੜਾ ਕਰਨ ਵਾਲਾ ਹੈਗਾ, ਫਿਰ ਇਹਨਾਂ ਦੀ ਕਿਆਰੀਆਂ ਵੀ ਬਣ ਜਾਣਗੀਆਂ। ਉੱਧਰ ਪਾਪਾ ਲੱਗਿਆ ਤੇ ਹੋਰ ਦੂਸਰੇ ਆਪਣੇ ਜੀਜਾ ਨਾਲ ਲੱਗਿਆ ਕੰਮ ਕਰਨ ਵਾਸਤੇ। ਤੇ ਬਈ ਅੱਜ ਹੈਗਾ ਦੁਸਹਿਰਾ ਤੇ ਦੁਸਹਿਰੇ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਬਈ ਆਪਾਂ ਤਾਂ ਫਿਲਹਾਲ ਜਾਈਦਾ ਨਹੀਂ ਗਾ ਇਸ ਮਾਹੌਲ ਤੇ, ਤੇ ਆਪਾਂ ਜਿਹੜੇ ਹੈਗੇ ਰਾਵਣ ਨੂੰ ਮੰਨਣ ਵਾਲੇ ਬੰਦੇ ਹੈਗੇ ਆ, ਤੇ ਇਸ ਕਰਕੇ ਆਪਾਂ ਨਹੀਂ ਜਾਈਦਾ। ਤੇ ਵੀ ਇੱਧਰ ਆਪਣਾ ਧਾਨ ਵੀ ਜਿਹੜਾ ਹੈਗਾ ਨਾੜ ਚੜ੍ਹ ਗਿਆ ਨਾੜੀ। ਤੇ ਬਾਕੀ ਜਿਹੜਾ ਚੈੱਕ ਕਰੋ ਖੇਤ, ਆਸ ਪੜੋਸ ਜਿਹੜੇ ਹੈਗੇ ਕਾਫੀ ਧਾਨ ਤਿਆਰ ਹੋ ਚੁੱਕਿਆ, ਕਿੱਧਰ ਕਿੱਧਰ ਵੱਢਿਆ ਵੀ ਜਾ ਰਿਹਾ। ਤੇ ਆਪਣਾ ਜਿਹੜਾ ਅਜੇ ਕਾਫੀ ਟਾਈਮ ਲੈ ਜਾਊਗਾ। ਤੇ ਵੀ ਆਹ ਦੇਖੋ ਧਾਨ, ਇਸ ਵਾਰੀ ਜਿਹੜਾ ਧਾਨ ਦਾ ਸਿੱਟਾ ਜਿਹੜਾ ਹੈਗਾ, ਇਹ ਹੈਗਾ 47 ਧਾਨ, ਤੇ ਬਾਕੀ ਇਹਨੂੰ ਖਾਸ ਆਇਆ ਨਹੀਂ ਗਾ ਫਲ। ਪਤਾ ਨਹੀਂ ਇਸ ਵਾਰੀ ਕੀ, ਸਮਝ ਨਹੀਂ ਲੱਗੀ ਵੀ ਇਹ ਚੱਕਰ ਕੀ ਬਣਦਾ। ਸਿੱਟਾ ਬਹੁਤ ਛੋਟਾ ਛੋਟਾ ਰਹਿ ਗਿਆ ਔਰ ਇਹ ਆਪਾਂ ਸਾਵਣ ਦੇ ਮਹੀਨੇ 'ਚ ਲਾਇਆ ਸੀ ਤੇ ਪਤਾ ਨਹੀਂ ਸ਼ਾਇਦ ਇਸ ਕਰਕੇ ਦਿੱਕਤ ਕਰ ਰਿਹਾ, ਕਿਉਂਕਿ ਜਿਹੜਾ ਸਿੱਟਾ ਨਹੀਂ ਤਾਂ ਇਹ ਤਾਂ ਬਹੁਤ 47 ਧਾਨ ਤਾਂ ਕਾਫੀ ਲੰਮਾ ਹੁੰਦਾ। ਬਾਕੀ ਇਹਦਾ ਸਮਝ ਨਹੀਂ ਲੱਗੀ ਵੀ ਇਹ ਕੀ ਚੱਕਰ ਬਣ ਗਿਆ ਇਹਦੇ 'ਚ, ਜਾਂ ਕਹਿ ਲਓ ਕਿਸਮਤ ਥੋੜ੍ਹੀ ਖਰਾਬ ਹੋ ਸਕਦੀ ਆਪਣੀ। ਇਹ ਤਾਂ ਹੁਣ ਜਦੋਂ ਇਹਦੇ ਤੇ ਫਸਲ ਆਏਗੀ ਉਦੋਂ ਹੀ। ਤੇ ਵੀ ਆਪਾਂ ਜਿਹੜਾ ਮੱਕਾ ਲਾ ਰਹੇ ਆਂ ਵੀ ਆਹ ਆਪਣੇ ਕੋਲ ਡੰਡਾ ਹੈਗਾ, ਇਹ 11 ਇੰਚ ਦਾ ਹੈਗਾ ਤੇ ਆਪਾਂ 11 ਇੰਚ ਦਾ ਪੂਰਾ ਪਰਫੈਕਟ ਜਿਹੜਾ ਫਿਕਸ ਨਾਪ ਕੇ ਲਾ ਰਹੇ ਆਂ ਵੀ। ਤੇ ਆਪਾਂ ਜਿਹੜਾ ਇੱਥੇ ਲਾਇਆ ਸੀਗਾ, ਤੇ ਆਪਾਂ ਜਿਹੜਾ ਇੱਥੇ ਇੰਨੀ ਕੁ ਦੂਰ ਕਰਕੇ ਏਦਾਂ ਉੱਪਰ ਹੀ ਬੀ ਰੱਖ ਦੇਣਾ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਇਹਨੂੰ ਪਾਣੀ ਲਾ ਦੇਵਾਂਗੇ ਤੇ ਪਾਣੀ ਲਾ ਕੇ ਆਪਣੇ ਆਪ ਹੀ ਜਿਹੜਾ ਇਹਦਾ ਜਮਾਵ ਹੋ ਜਾਊਗਾ। ਤੇ ਵੀ ਆਪਾਂ ਨੂੰ ਜਿਹੜਾ ਹੈਗਾ ਇਸ ਸਾਈਡ ਤੋਂ ਆਪਣਾ ਕੰਮ ਖਤਮ ਹੋ ਗਿਆ। ਤਿਰਛੀਆਂ ਓੜਾਂ ਜਿਹੜੀਆਂ ਸੀਗੀਆਂ ਟੇਢੀਆਂ ਵਾਲੀਆਂ, ਇਹ ਆਪਾਂ ਲਾ ਤੀਆਂ ਨੇ। ਤੇ ਹੁਣ ਵੀ ਆਪਾਂ ਦੂਸਰੇ ਸਾਈਡ ਤੇ ਜਾਵਾਂਗੇ, ਉਹ ਉਸ ਸਾਈਡ ਤੇ ਆਪਣੇ ਜਿਸ ਸਾਈਡ ਤੋਂ ਆਪਾਂ ਖਾਲੀ ਕੱਢਣੀ ਹੈ, ਉਸ ਸਾਈਡ ਤੇ ਥੋੜ੍ਹਾ ਜਿਹਾ ਕੰਮ ਰਹਿ ਗਿਆ ਤੇ ਉਸ ਸਾਈਡ ਤੋਂ ਨਿਪਟਾਉਣੇ ਆ ਫਿਰ। ਔਰ ਮੌਸਮ ਵੀ ਜਿਹੜਾ ਹੈਗਾ ਕਾਫੀ ਖਰਾਬ ਹੋਇਆ ਪਿਆ ਤੇ ਏਦਾਂ ਲੱਗਦਾ ਕਿ ਬਰਸਾਤ ਨਾ ਆ ਜਾਏ, ਕਿਉਂਕਿ ਡਰ ਲੱਗਿਆ ਹੋਇਆ ਥੋੜ੍ਹਾ। ਬਰਸਾਤ ਆ ਗਈ ਤੇ ਫਿਰ ਜਿਹੜਾ ਹੈਗਾ ਦਿੱਕਤ ਹੋ ਸਕਦੀ ਹੈ ਇਹਦੇ ਤੇ, ਜਿਹੜਾ ਮਤਲਬ ਮਿੱਟੀ ਦੀ ਪਰਤ ਜੰਮ ਜਾਂਦੀ ਆ ਤੇ ਫਿਰ ਉਹਦੇ 'ਚ ਬੀਜ ਕੱਢਣਾ ਨਿਕਲਣਾ ਬਹੁਤ ਔਖਾ ਹੋ ਜਾਂਦਾ। ਤੇ ਫਿਰ ਇਸੇ ਕਰਕੇ ਥੋੜ੍ਹਾ ਜਿਹਾ ਮਨ 'ਚ ਡਰ ਬਣਿਆ ਰਹਿੰਦਾ।
تے آپاں ایہدے چ پورا ایہہ کہہ لو وی 1 ਕਿਲੋ ਬੀਜ لگ گیا، کیونکہ بیج دی جیہڑی بہت ہی ودھیا برکت رہندی، کیونکہ بیج جیہڑا بریک ہوندا تے ہلکا بیج ہوندا، تے ہلکے کر کے جیہڑا بیج دی جیہڑی کھپت گھٹ ہوندی اے۔ تے دوجا والا بیج جیہڑا یعنی تقریباً 10 کو کلو لگ جاندا تقریباً کلے دے وچ۔ تے یعنی کہ 4-5 کلو من لو، ادھے کلے دے وچ 4-5 کلو بیج لگدا تے 1 کلو نال ہی کم چل جاندا اپنا ایہدے۔ تے وی آہ ایہدے چ مکا ٹٹ رہیا، بہت تھوڑا بہت رہ گیا، باقی گھنا کھچ کے لے گیا کھالی۔ تے وی پہلاں کھالی بناؤن گے، کھالی بناؤن توں بعد فیر آہ جیہڑیاں اوڑاں ہیگیاں آہ سیٹ کرن گے۔ آہ جگہ جتھوں ٹریکٹر جتھوں موڑیا سی آپاں تے آہ اوہ جگہ ہیگی۔ اوہدے وچ پراں نہ جاؤ تسیں۔ اور لوڑ کی، پہلی گل تاں ایس سائیڈ تے آؤ تسیں، وچ اوس سائیڈ تے کی کردے واندے جے؟ جیہڑے یا کم آہو، ایہنوں اوس طرح کم کروا، لتاڑو ایہنوں۔ توں وی چل، چنکو پنکو۔ جیتے دے مگر آکھیا ٹرن واسطے ہی۔ جیتے دے مگر ٹر، مگر۔ مگر کتھے؟ ایہہ ایدوں توں اچی، ایدوں صحیح اچی ہو جانی آ۔ ہے پاپا، ایہہ اچی ایدوں، اودوں نہ کر، جیہڑے وچوں مٹی کڈھدے پئے جے نا، ایہہ ہی کڈھو، ایہہ ہی باہر سٹو مٹی۔ اوئے جارڈن، باہر نکل، تیری ایسی تیسی سالیا۔ اودوں کرنٹ کوئی نہیں چھڈیا ہویا نا؟ نالائق جیہا نہیں تاں۔ آہ پاسا اچا ہو گیا نا۔ ہاں۔ آہ ایتھوں جیویں اپنے ایہہ سارا روٹاویٹر نال وی دقت ہوئی اے اس طرح۔ آہ تن کھالیاں نیں، اک، دو، تن، تے اوتھے وٹ پئے گی ایہدے چ۔ ہاں، آ ہن ایہنوں نشانی لا لو، وٹ پاؤ پہلے۔ ہاں۔
ایہدے نا، ایتھوں جیہڑی کھالی ہووے، اوتھوں اوہ تناں دا اوتھوں کھمبے کول کراں گے۔
فیر؟ نہیں، آہ تن آ، اوہ والا، اوہ فیر اینا کو ہو جائے گا۔ نہ، نہ، اوہدے واسطے تاں کٹ مارنا پینا پر آپاں نوں نا۔ سمجھے؟
ਉਹਦੇ ਵਾਸਤੇ ਕੱਟ ਮਾਰ ਲਿਆ ਤੁਸੀਂ। ਹਾਂ, ਉਹ ਖੰਭਾ ਜਿੱਥੇ ਹੈ, ਖੰਭੇ ਕੋਲੋਂ ਕੱਟ ਮਾਰਿਆ ਜੇ ਤੁਸੀਂ।
ਇੱਥੋਂ ਬੰਨਾ ਉੱਚਾ ਕਰੀਆ ਔਰ ਪਰਲਾ ਆਹ ਮਿੱਟੀ ਵਾਧੂ ਪਈ ਇੱਥੇ।
ਹਾਂ।
ਆਹ ਤੇ ਨੀਵਾਂ ਪਾਸ ਹੋ ਜਾਸੀ ਗਾ।
ਹਾਂ।
ਬੱਠਲ ਮੰਗਾਣਾ, ਦੋ ਕੁ ਬੱਠਲ ਤਿੰਨ ਉੱਥੇ, ਉਹ ਉੱਥੇ ਲਾ ਕੇ ਹਰ ਵਾਰ ਨੀਵਾਂ ਆ।
ਕਿਹੜੀ ਸਾਈਡ ਤੋਂ?
ਉਹ ਤਾਂ ਉੱਥੇ ਕਰਾਂਗੇ, ਉਹ ਹੈ ਟਿੱਬੀ ਜੀ।
ਚੁੱਕ ਲੈਣਾ ਬੱਠਲ, ਨਾਲੇ ਨੀਵਾਂ ਹੋ
ਸਾਫ਼ ਕਰਕੇ ਜਿਵੇਂ।
ਹਾਂ, ਤੁਸੀਂ ਆਹ ਜਿਹੜੀ ਗੱਲ ਕਰਦੇ ਪਏ ਜੇ ਨਾ, ਆਹ ਇਹਦੇ ਤੇ ਇਹਨੂੰ ਆਹ ਨਿਸ਼ਾਨੀ ਲਾ ਵਾਲੇ ਤੇ, ਆਹ ਵਾਲੇ ਤੇ ਨਿਸ਼ਾਨੀ ਲੱਗ ਜਾਏਗੀ। ਫਿਰ ਜਿਹੜਾ ਆਹ ਇੱਥੋਂ ਜਿਹੜਾ ਇਹ ਆਵਦਾ ਉੱਥੋਂ ਅੰਨਾ ਹੋਏਗਾ, ਉੱਥੋਂ ਕੱਟ, ਜਿਹੜਾ ਪਾਣੀ ਜਾਵੇਗਾ ਉਸ ਖਾਲੀ ਵਿੱਚ, ਉਦੋਂ ਕੱਟ ਵੱਜੇਗਾ ਉਸ ਸਾਈਡ ਤੋਂ।
ਸਾਫ਼ ਕਰਕੇ।
ਹਾਂ। ਹਲਕਾ ਹਲਕਾ ਬੂੰਦਾਬਾਂਦੀ ਜਿਹੜੀ ਹੈ ਸ਼ੁਰੂ ਹੋ ਗਈ ਹੈ ਤੇ ਵੀ ਡਰ ਜਿਹਾ ਬਣਿਆ ਹੋਇਆ। ਆਪਾਂ ਲਾਉਣਾ ਸੀ ਪਾਣੀ ਤੇ ਵੀ ਲੱਗਦਾ ਪਾਣੀ ਜਿਹੜਾ ਹੈਗਾ ਪਰਮਾਤਮਾ ਨੇ ਹੀ ਲਾ ਦੇਣਾ ਮੱਕੇ ਨੂੰ। ਤੇ ਬਾਕੀ ਜਿਹੜਾ ਪਾਣੀ ਆਪਾਂ ਲਾਉਂਦੇ, ਉਹ ਪਾਣੀ ਜ਼ਿਆਦਾ ਵਧੀਆ ਰਹਿਣਾ ਸੀ। ਤੇ ਇਹਦੇ ਨਾਲ ਜਿਹੜਾ ਉੱਪਰ ਵਾਲਾ ਪਾਣੀ, ਇਹਦੇ ਨਾਲ ਪਪੜੀ ਜੰਮ ਜਾਂਦੀ ਹੈ ਤੇ ਪਪੜੀ ਜੰਮਣ ਕਰਕੇ ਜਿਹੜਾ ਬੀਜ ਨੁਕਸਾਨ ਕਾਫੀ ਹੋ ਜਾਂਦਾ। ਤੇ ਕੋਸ਼ਿਸ਼ ਇਹੋ ਕਰਾਂਗੇ, ਇੱਕ ਵਾਰੀ ਉੱਪਰ ਵਾਲਾ ਜਿੰਨਾ ਕੁ ਬਰਸਾਉਣਾ ਬਰਸਾ ਦੇ, ਫਿਰ ਆਪਾਂ ਜਿਹੜਾ ਹੈਗਾ ਪਾਣੀ ਆਪ ਲਾ ਦਿਆਂਗੇ। ਤੇ ਬੱਦਲ ਤਾਂ ਜਿਹੜਾ ਹੈਗਾ ਚਾਰੋਂ ਤਰਫ ਪੂਰਾ ਛਾ ਗਿਆ। ਬਈ ਟਾਈਮ ਹੋ ਗਿਆ 1 ਵੱਜ ਕੇ 35 ਮਿੰਟ ਤੇ ਵੀ ਆਪਾਂ ਹੁਣ ਆ ਗਏ ਫਿਰ ਖੇਤ 'ਚ ਇੱਕ ਵਾਰੀ। ਤੇ ਸਵੇਰੇ ਇੱਕਦਮ ਬਰਸਾਤ ਆ ਗਈ ਸੀ ਤਕਰੀਬਨ 11 ਕੁ ਵਜੇ, ਤੇ ਫਿਰ ਆਪਾਂ ਜਿਹੜਾ ਹੈ ਕੰਮ ਨੂੰ ਰੋਕ ਦਿੱਤਾ ਸੀ ਤੇ ਫਿਰ ਹੁਣ ਆਏ ਆਂ। ਤੇ ਆਹ ਜਿਹੜਾ ਪਾਣੀ ਲਾਉਣ ਵਾਲਾ ਵੀ ਕੰਮ ਸੀਗਾ, ਉਹ ਵੀ ਹੁਣ ਆਪਾਂ ਪਾਣੀ ਨਹੀਂ ਲਾ ਸਕਦੇ, ਕੰਮ ਇਹ ਵੀ ਕੈਂਸਲ ਹੋ ਗਿਆ, ਕਿਉਂਕਿ ਜਿਹੜੀ ਖੇਤ 'ਚ ਨਮੀ ਚਾਹੀਦੀ ਸੀ, ਨਮੀ ਕਾਫੀ ਹੋ ਗਈ ਹੈ ਤੇ ਆਪਾਂ ਪਾਣੀ ਲਾਵਾਂਗੇ 2 ਦਿਨ ਬਾਅਦ 'ਚ। ਤੇ ਵੀ ਆਹ ਥੋੜਾ ਬਹੁਤ ਰਹਿ ਗਿਆ ਸੀ ਕੰਮ ਖਾਲੀਆਂ ਦਾ। ਗਿੱਲ ਵਾਹਵਾ ਹੋ ਗਈ ਹੈ, ਪਾਣੀ ਤੇ ਨਹੀਂ ਲਾਵਣਾ ਪੈਂਦਾ ਨਾ? ਨਹੀਂ, ਅੱਜ ਨਾ ਲਾਣਾ ਪਵੇ। ਹਾਂ, ਹੁਣ ਤਾਂ ਇਹ ਮੋਇਸਚਰ, ਗਿੱਲ ਕਾਫੀ ਥੱਲੇ ਅੱਪੜ ਜਾਸੀ ਆਪਣੀ ਇਹ। ਹਾਂ, ਹੁਣ ਧਾਨਾਂ ਨੂੰ ਪਾਣੀ ਲਾ ਦਈਏ ਆਪਾਂ, ਨਾਲੇ ਲਾਈਟ ਆਵੇਗੀ, ਗੱਲ ਤਾਂ ਤਾਂ ਹੀ ਬਣਨੀ ਹੈ, ਲਾਈਟ ਕੋਈ ਨਹੀਂ ਹੈ। ਤੇ ਵੀ ਆਪਣਾ ਮੱਕੇ ਦਾ ਕੰਮ ਹੋ ਗਿਆ ਖਤਮ ਤੇ ਸਾਰੀਆਂ ਓੜਾਂ ਵਗੈਰਾ ਨਿਕਲ ਗਈਆਂ ਤੇ ਜਿਹੜੇ ਬਾਕੀ ਕਿਨਾਰੇ ਸੀਗੇ ਕੋਨੇ, ਉਹਨਾਂ ਤੇ ਵੀ ਮੱਕਾ ਆਪਾਂ ਲਾ ਦਿੱਤਾ। ਤੇ ਬਈ ਇਸ ਸਮੇਂ ਟਾਈਮ ਜਿਹੜਾ ਹੋ ਗਿਆ ਤਕਰੀਬਨ 3 ਦਾ, 3 ਵੱਜ ਚੁੱਕੇ ਆ ਸ਼ਾਮ ਦੇ। ਤੇ ਵੀ ਇਸ ਤੋਂ ਬਾਅਦ ਦੇਖਦੇ ਆਂ ਵੀ ਹੋਰ ਕੰਮ ਕਰਾਂਗੇ। ਔਰ ਅੱਜ ਦਿਨੇ ਸਾਰਾ ਦਿਨ ਹੀ ਆਏ ਸੀ ਮੱਕਾ ਲੈਣ ਵਾਸਤੇ। ਤੇ ਬਾਕੀ ਜਿਹੜਾ ਇੱਥੋਂ ਦਾ ਵੈਦਰ ਜਿਹੜਾ ਸੀਗਾ ਅੱਜ ਦਾ ਕਾਫੀ ਖਰਾਬ ਹੋਇਆ ਪਿਆ ਤੇ ਅੱਜ ਜਿਹੜਾ ਰਾਵਣ ਠੰਡਾ ਪੈ ਗਿਆ। ਹਾਂ, ਚਾਲੂ ਕਰ ਦੇ ਦਿੱਤੇ ਨੇ।
ਨਾ, ਨਾ। ਹੈਂ?